ਉਮਰ ਵਧਣ ਨਾਲ ਮੁਸਕਰਾਹਟ ਨਹੀਂ ਰੁਕਦੀ, ਪਰ ਮੁਸਕਰਾਹਟ ਦੇ ਰੁਕਣ ਨਾਲ ਉਮਰ ਤੇਜ਼ੀ ਨਾਲ ਵਧਦੀ ਹੈ। ਤਿਆਗ ਸਿਰਫ ਉੱਥੇ ਹੀ ਕਰੋ ਜਿੱਥੇ ਉਸ ਦੀ ਕਦਰ ਕੀਤੀ ਜਾਵੇ। ਦੁਪਹਿਰੇ ਦੀਵਾ ਜਗਾਉਣ ਨਾਲ ਹਨੇਰਾ ਨਹੀਂ, ਸਗੋਂ ਆਪਣਾ ਹੀ ਵਜੂਦ ਘਟਦਾ ਹੈ। ਚੰਗਾ ਹੈ ਨਾ, ਬਹੁਤੀਆਂ ਗੱਲਾਂ ਤੋਂ ਅਣਜਾਣ ਹਾਂ ਮੈਂ। ਕਦੇ-ਕਦੇ ਸਭ ਕੁਝ ਜਾਣ ਲੈਣਾ ਵੀ ਬਹੁਤ ਤਕਲੀਫ ਦਿੰਦਾ ਹੈ। ਜ਼ਿੰਦਗੀ ਦੀ ਇਹੀ ਅਦਾ ਮੈਨੂੰ ਚੰਗੀ ਲੱਗਦੀ ਹੈ ਕਿ ਇਸ ਨੂੰ ਹਰ ਹਾਲ ਵਿੱਚ ਜੀਣਾ ਹੀ ਪੈਂਦਾ ਹੈ। ਕੁਝ ਲੋਕ ਦੂਜਿਆਂ ਨੂੰ ਦੇਖ ਕੇ ਜੀਣਾ ਸਿੱਖ ਲੈਂਦੇ ਨੇ ਤੇ ਕੁਝ ਲੋਕ ਦੂਜਿਆਂ ਨੂੰ ਦੇਖ ਕੇ ਸੜਨਾ। ਜੇਕਰ ਤੁਸੀਂ ਗਲਤ ਲੋਕਾਂ ਦੇ ਨਾਲ ਚੱਲ ਰਹੇ ਹੋ ਤਾਂ ਤੁਸੀਂ ਸਹੀ ਰਸਤੇ ਤੇ ਰਹਿਣ ਦੀ ਉਮੀਦ ਕਦੇ ਵੀ ਨਹੀਂ ਕਰ ਸਕਦੇ। ਆਪਣੀ ਜ਼ਿੰਦਗੀ ਉਸ ਦੇ ਲਈ ਨਾ ਗੁਜ਼ਾਰੋ ਜਿਸ ਦੇ ਲਈ ਤੁਸੀਂ ਜਿਉਂਦੇ ਹੋ, ਸਗੋਂ ਉਸ ਦੇ ਲਈ ਜੀਓ ਜੋ ਤੁਹਾਡੇ ਕਾਰਨ ਜਿਉਂਦਾ ਹੈ। ਮੁਸਕਰਾਓ, ਕਿਉਂਕਿ ਦੁਨੀਆ ਦਾ ਹਰ ਵਿਅਕਤੀ ਖਿੜੇ ਫੁੱਲਾਂ ਤੇ ਮੁਸਕਰਾਉਂਦੇ ਚਿਹਰਿਆਂ ਨੂੰ ਹੀ ਪਸੰਦ ਕਰਦਾ ਹੈ। ਮਾੜੇ ਸਮੇਂ ਵਿੱਚ ਕਿਸੇ ਤੋਂ ਕੋਈ ਉਮੀਦ ਨਾ ਰੱਖੋ, ਕਿਉਂਕਿ ਸਮਝੌਤੇ ਸ਼ੇਰ ਨੂੰ ਵੀ ਕੁੱਤਾ ਬਣਾ ਦਿੰਦੇ ਨੇ। ਜੇ ਕਿਸੇ ਚੀਜ਼ ਵੱਲ ਧਿਆਨ ਨਾ ਦਈਏ ਤਾਂ ਉਹ ਹੱਥੋਂ ਖਿਸਕ ਹੀ ਜਾਂਦੀ ਹੈ, ਫਿਰ ਭਾਵੇਂ ਉਹ ਸਮਾਂ ਹੋਵੇ ਜਾਂ ਫਿਰ ਕੋਈ ਚਾਹੁਣ ਵਾਲਾ। ਜਦੋਂ ਸਾਨੂੰ ਕੋਈ ਚੰਗਾ ਲੱਗਣ ਲੱਗਦਾ ਹੈ ਤਾਂ ਉਸ ਨੂੰ ਗਵਾਉਣ ਦਾ ਡਰ ਵੀ ਵੱਧ ਜਾਂਦਾ ਹੈ। ਹਨੇਰੇ ਵਿੱਚ ਪਰਛਾਵਾਂ, ਬੁਢਾਪੇ ਵਿੱਚ ਸਰੀਰ ਤੇ ਅੰਤਲੇ ਸਮੇਂ ਵਿੱਚ ਮਾਇਆ ਕਿਸੇ ਦਾ ਸਾਥ ਨਹੀਂ ਦਿੰਦੇ। ਜ਼ਰੂਰਤ ਤੋਂ ਜ਼ਿਆਦਾ ਸਮਾਂ ਤੇ ਇੱਜ਼ਤ ਮਿਲਣ ਤੇ ਲੋਕ ਅਕਸਰ ਬਦਲ ਹੀ ਜਾਂਦੇ ਨੇ। ਜੈਸੀ ਸਾਡੀ ਨਜ਼ਰ ਹੈ, ਸੰਸਾਰ ਵੀ ਸਾਨੂੰ ਵੈਸਾ ਹੀ ਦਿਖਾਈ ਦਿੰਦਾ ਹੈ। ਜਿਸ ਨੂੰ ਜਾਣ ਦੀ ਕਾਹਲੀ ਹੋਵੇ ਉਸ ਨੂੰ ਫਿਰ ਰੋਕਿਆ ਨਹੀਂ ਕਰਦੇ, ਕਿਉਂਕਿ ਜਿਹਨੇ ਜਾਣ ਦਾ ਇਰਾਦਾ ਹੀ ਕਰ ਲਿਆ, ਸਮਝੋ ਉਹ ਪਹਿਲਾਂ ਹੀ ਚਲਿਆ ਗਿਆ ਹੈ। ਇਹ ਜੋ ਸਮਾਂ ਹੈ ਨਾ, ਆਦਤਾਂ ਤੇ ਇੱਛਾਵਾਂ ਦੋਵਾਂ ਨੂੰ ਹੀ ਬਦਲ ਦਿੰਦਾ ਹੈ। ਪਾਪ ਸਰੀਰ ਨਹੀਂ ਕਰਦਾ, ਸੋਚ ਕਰਦੀ ਹੈ। ਗੰਗਾ ਸਰੀਰ ਨੂੰ ਸਾਫ਼ ਕਰਦੀ ਹੈ, ਸੋਚ ਨੂੰ ਨਹੀਂ। ਖੁੱਲ੍ਹੀ ਹਵਾ ਸਿਰਫ ਇਨਸਾਨ ਨੂੰ ਹੀ ਨਹੀਂ, ਕਈ ਵਾਰ ਰਿਸ਼ਤਿਆਂ ਨੂੰ ਵੀ ਇਸ ਦੀ ਲੋੜ ਹੁੰਦੀ ਹੈ। ਕਦੇ ਜਿਉਣ ਵਾਲਿਆਂ ਨੂੰ ਵੀ ਪੁੱਛਿਆ ਕਰੋ ਕਿ ਉਹ ਕਿਵੇਂ ਜਿਉਂਦੇ ਨੇ। ਮਰਨ ਵਾਲਿਆਂ ਦਾ ਤਾਂ ਹਰ ਕੋਈ ਪੁੱਛਦਾ ਹੈ ਕਿ ਉਹ ਮਰਿਆ ਕਿਵੇਂ।
ਜੋ ਲੋਕ ਤੁਹਾਡੀਆਂ ਭਾਵਨਾਵਾਂ ਦੀ ਕਦਰ ਨਹੀਂ ਕਰਦੇ, ਉਹਨਾਂ ਲੋਕਾਂ ਨੂੰ ਅਲਵਿਦਾ ਕਹਿਣ ਵਿੱਚ ਕੋਈ ਹਰਜ਼ ਨਹੀਂ ਹੈ। ਤਾਸ਼ ਦਾ ਜੋਕਰ ਤੇ ਆਪਣਿਆਂ ਦੀ ਠੋਕਰ ਅਕਸਰ ਬਾਜ਼ੀ ਨੂੰ ਘੁਮਾ ਕੇ ਰੱਖ ਦਿੰਦੇ ਨੇ। ਰਿਸ਼ਤਿਆਂ ਦੀ ਪਰਖ ਅਕਸਰ ਦੂਰੀਆਂ ਵਿੱਚ ਹੀ ਹੁੰਦੀ ਹੈ, ਅੱਖਾਂ ਦੇ ਸਾਹਮਣੇ ਤਾਂ ਹਰ ਕੋਈ ਵਫਾਦਾਰ ਹੁੰਦਾ ਹੈ। ਜਿਨ੍ਹਾਂ ਨੇ ਕਦੇ ਤੁਹਾਨੂੰ ਜਾਣਿਆ ਹੀ ਨਹੀਂ, ਉਹਨਾਂ ਨੂੰ ਤੁਸੀਂ ਹਮੇਸ਼ਾ ਗਲਤ ਹੀ ਨਜ਼ਰ ਆਉਂਦੇ ਹੋ। ਇਹ ਦੁਨੀਆ ਹੈ, ਇੱਥੇ ਸਿਰਫ ਸੁੰਦਰ ਦਿੱਖ ਦੇ ਲਈ ਸਾਫ਼ ਦਿਲਾਂ ਦੀ ਬਲੀ ਦੇ ਦਿੱਤੀ ਜਾਂਦੀ ਹੈ। ਜੇਕਰ ਕੋਈ ਇੱਕ ਇਨਸਾਨ ਤੁਹਾਨੂੰ ਦੋ ਵਾਰ ਇੱਕ ਹੀ ਸਬਕ ਸਿਖਾਵੇ, ਤਾਂ ਫਿਰ ਗਲਤੀ ਉਸ ਦੀ ਨਹੀਂ, ਤੁਹਾਡੀ ਹੀ ਹੈ। ਲੋਕ ਕਿੰਨੇ ਸ਼ੌਂਕ ਨਾਲ ਛੱਡ ਦਿੰਦੇ ਨੇ ਗੱਲ ਕਰਨਾ, ਜਿਵੇਂ ਸਦੀਆਂ ਤੋਂ ਉਹਨਾਂ ਦੇ ਉੱਪਰ ਕੋਈ ਬੋਝ ਸੀ ਅਸੀਂ। ਮੈਂ ਸੂਰਜ ਦੇ ਨਾਲ ਰਹਿ ਕੇ ਵੀ ਭੁੱਲਿਆ ਨਹੀਂ ਅਦਬ, ਤੇ ਲੋਕ ਜੁਗਨੂ ਦਾ ਸਾਥ ਪਾ ਕੇ ਮਗਰੂਰ ਹੋ ਗਏ। ਐਵੇਂ ਨਾ ਰੋਵੋ ਕਿਸੇ ਦੇ ਛੱਡ ਜਾਣ ਨਾਲ, ਬਸ ਸਮਾਂ ਐਸਾ ਲਿਆ ਦਿਓ ਕਿ ਉਹ ਖੁਦ ਤੁਹਾਨੂੰ ਮਿਲਣ ਆਵੇ ਨਵੇਂ-ਨਵੇਂ ਬਹਾਨਿਆਂ ਦੇ ਨਾਲ। ਇਹ ਮਾੜੇ ਦਿਨ ਵੀ ਕਿੰਨੇ ਚੰਗੇ ਹੁੰਦੇ ਨੇ, ਜੋ ਸਿਖਾ ਜਾਂਦੇ ਨੇ ਕਿ ਆਪਣੇ ਕੈਸੇ ਹੁੰਦੇ ਨੇ। ਆਪਣੇ ਆਪ ਨੂੰ ਬਦਲਣਾ ਸਿੱਖੋ, ਸਾਲ ਤਾਂ ਹਰ ਸਾਲ ਬਦਲਦਾ ਰਹਿੰਦਾ ਹੈ। ਕਿਸਮਤ ਨਾਲ ਮਿਲਦੇ ਨੇ ਦਿਲ ਤੋਂ ਰਿਸ਼ਤੇ ਨਿਭਾਉਣ ਵਾਲੇ, ਨਹੀਂ ਤਾਂ ਹਮਸਫਰ ਪਾ ਕੇ ਵੀ ਪਤਾ ਨਹੀਂ ਕਿੰਨੇ ਲੋਕ ਉਦਾਸ ਬੈਠੇ ਨੇ। ਮੇਰਾ ਸੁਭਾਅ ਹਰ ਕਿਸੇ ਨਾਲ ਮੇਲ ਨਹੀਂ ਖਾਂਦਾ, ਕੁਝ ਸਾਡੇ ਕਾਬਲ ਨਹੀਂ ਤੇ ਕੁਝ ਸਾਡੇ ਲਾਇਕ ਨਹੀਂ। ਬਹੁਤੀਆਂ ਉਲਝਣਾਂ ਦਾ ਜਵਾਬ ਇਹੀ ਹੈ ਕਿ ਮੈਂ ਆਪਣੀ ਥਾਂ ਤੇ ਸਹੀ ਹਾਂ ਤੇ ਉਹ ਆਪਣੀ ਜਗ੍ਹਾ ਤੇ ਸਹੀ ਹੈ। ਲੱਖਾਂ ਮੁਸੀਬਤਾਂ ਦੇ ਬਾਵਜੂਦ ਵੀ ਜੋ ਖੂਬਸੂਰਤ ਤੇ ਕੀਮਤੀ ਹੈ, ਉਹ ਹੈ ਇਹ ਸੋਹਣੀ ਜ਼ਿੰਦਗੀ। ਦੁੱਖ ਵਿੱਚ ਰੱਬ ਨੂੰ ਯਾਦ ਕਰਨ ਦਾ ਹੱਕ ਵੀ ਉਸ ਨੂੰ ਹੀ ਹੁੰਦਾ ਹੈ, ਜਿਸ ਨੇ ਸੁੱਖ ਵਿੱਚ ਉਸ ਦਾ ਸ਼ੁਕਰਾਨਾ ਕੀਤਾ ਹੋਵੇ। ਆਪਣੀ ਝੌਂਪੜੀ ਵਿੱਚ ਰਾਜ ਕਰਨਾ ਦੂਜਿਆਂ ਦੇ ਮਹਿਲਾਂ ਵਿੱਚ ਗੁਲਾਮੀ ਕਰਨ ਨਾਲੋਂ ਕਿਤੇ ਬਿਹਤਰ ਹੈ। ਹਮੇਸ਼ਾ ਚੰਗੇ ਬੰਦਿਆਂ ਦੀ ਸੰਗਤ ਵਿੱਚ ਰਹੋ, ਕਿਉਂਕਿ ਸੁਨਿਆਰੇ ਦਾ ਕਚਰਾ ਵੀ ਬਦਾਮਾਂ ਨਾਲੋਂ ਮਹਿੰਗਾ ਹੁੰਦਾ ਹੈ। ਹਮੇਸ਼ਾ ਆਪਣੀ ਗੱਲ ਕਹਿਣ ਦਾ ਅੰਦਾਜ਼ ਸੋਹਣਾ ਰੱਖੋ ਤਾਂ ਕਿ ਜਵਾਬ ਵੀ ਸੋਹਣਾ ਸੁਣ ਸਕੋ। ਕਿਸੇ ਨੇ ਧੂੜ ਕੀ ਪਾਈ ਅੱਖਾਂ ਵਿੱਚ, ਪਹਿਲਾਂ ਨਾਲੋਂ ਬਿਹਤਰ ਦਿਖਣ ਲੱਗਾ ਹੈ। ਇੱਛਾਵਾਂ ਬੜੀਆਂ ਧੋਖੇਬਾਜ਼ ਹੁੰਦੀਆਂ ਨੇ, ਕਮਬਖਤ ਪੂਰੀਆਂ ਹੁੰਦੇ ਸਾਰ ਹੀ ਬਦਲ ਜਾਂਦੀਆਂ ਨੇ।
ਯੋਗਤਾਵਾਂ ਕਰਮਾਂ ਨਾਲ ਪੈਦਾ ਹੁੰਦੀਆਂ ਨੇ। ਜਨਮ ਤੋਂ ਹਰ ਵਿਅਕਤੀ ਹੀ ਜ਼ੀਰੋ ਹੁੰਦਾ ਹੈ। ਮਨ ਤਾਂ ਹਰ ਕਿਸੇ ਕੋਲ ਹੁੰਦਾ ਹੈ, ਪਰ ਮਨੋਬਲ ਕੁਝ ਹੀ ਲੋਕਾਂ ਦੇ ਕੋਲ ਹੁੰਦਾ ਹੈ। ਆਪਣੇ ਜਿਉਣ ਦੇ ਸਿਧਾਂਤ ਨੂੰ ਬਦਲ ਦਿਓ। ਜੋ ਤੁਹਾਡੀ ਪਰਵਾਹ ਨਹੀਂ ਕਰਦਾ, ਉਸ ਇਨਸਾਨ ਲਈ ਰੋਣਾ ਬੰਦ ਕਰ ਦਿਓ, ਫਿਰ ਭਾਵੇਂ ਉਹ ਕੋਈ ਵੀ ਕਿਉਂ ਨਾ ਹੋਵੇ। ਪਿਆਰ, ਸਤਿਕਾਰ ਤੇ ਅਪਮਾਨ ਇੱਕ ਨਿਵੇਸ਼ ਵਾਂਗ ਹੁੰਦੇ ਨੇ। ਜਿੰਨਾ ਵੀ ਅਸੀਂ ਦੂਸਰਿਆਂ ਨੂੰ ਦਿੰਦੇ ਹਾਂ, ਯਕੀਨੀ ਤੌਰ ਤੇ ਅਸੀਂ ਵਿਆਜ ਸਮੇਤ ਵਾਪਸ ਪਾ ਲੈਂਦੇ ਹਾਂ। ਜ਼ਿੰਦਗੀ ਦਾ ਸਭ ਤੋਂ ਸੋਹਣਾ ਤੇ ਸਧਾਰਨ ਨਿਯਮ ਹੈ ਕਿ ਜੋ ਤੁਹਾਡੇ ਨਾਲ ਨਹੀਂ ਹੋਣਾ ਚਾਹੀਦਾ, ਉਹ ਤੁਸੀਂ ਦੂਜਿਆਂ ਨਾਲ ਵੀ ਨਾ ਕਰੋ। ਝੱਟ ਬਦਲ ਦੇਵਾਂ ਇੰਨੀ ਨਾ ਤਾਂ ਹੈਸੀਅਤ ਹੈ ਤੇ ਨਾ ਹੀ ਆਦਤ ਹੈ ਮੇਰੀ। ਰਿਸ਼ਤੇ ਹੋਣ ਜਾਂ ਕੱਪੜੇ, ਮੈਂ ਉਹਨਾਂ ਨੂੰ ਸਾਲਾਂ ਤੱਕ ਸੰਭਾਲਦਾ ਹਾਂ। ਕੋਲ ਸ਼ਬਦ ਨੇ ਤਾਂ ਥੋੜ੍ਹੇ ਖਰਚ ਕਰ ਲਓ, ਸਭ ਤੋਂ ਮਿੱਠੇ ਬੋਲ ਬੋਲ ਕੇ। ਵੈਸੇ ਵੀ ਇੱਕ ਦਿਨ ਚੁੱਪ ਹੋ ਹੀ ਜਾਣਾ ਹੈ। ਇਹ ਮਾਣ ਨਹੀਂ ਹੋਣਾ ਚਾਹੀਦਾ ਕਿ ਮੈਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ ਪਵੇਗੀ, ਤੇ ਇਹ ਭੁਲੇਖਾ ਵੀ ਨਹੀਂ ਰੱਖਣਾ ਚਾਹੀਦਾ ਕਿ ਸਭ ਨੂੰ ਮੇਰੀ ਲੋੜ ਪਵੇਗੀ। 100 ਜਣਿਆਂ ਦੀ ਸਲਾਹ ਲੈਣ ਤੋਂ ਚੰਗਾ ਹੈ ਤਜਰਬੇ ਦੀ ਇੱਕ ਠੋਕਰ ਖਾ ਕੇ ਦੇਖ ਲੈਣਾ। ਯਕੀਨ ਮੰਨਿਓ, ਇਹ ਤੁਹਾਨੂੰ ਬਹੁਤ ਮਜ਼ਬੂਤ ਬਣਾਏਗੀ। ਕਿਸੇ ਦੀ ਨਿੰਦਿਆ ਕਰਨ ਤੇ ਇਹ ਪਤਾ ਲੱਗਦਾ ਹੈ ਕਿ ਤੁਹਾਡਾ ਆਪਣਾ ਚਰਿੱਤਰ ਕਿਹੋ ਜਿਹਾ ਹੈ, ਨਾ ਕਿ ਉਸ ਵਿਅਕਤੀ ਦਾ ਆਚਰਣ। ਕੋਲ ਸੁੱਖ ਹੋਵੇ ਪਰ ਸ਼ਾਂਤੀ ਨਾ ਹੋਵੇ ਤਾਂ ਸਮਝ ਲਿਓ ਕਿ ਤੁਸੀਂ ਸੁਵਿਧਾ ਨੂੰ ਗਲਤੀ ਨਾਲ ਸੁੱਖ ਸਮਝ ਰਹੇ ਹੋ। ਜ਼ਿੰਮੇਵਾਰੀਆਂ ਦੀ ਇੱਕ ਅਲੱਗ ਖੂਬੀ ਹੁੰਦੀ ਹੈ, ਇਹ ਤੁਹਾਨੂੰ ਕਦੇ ਵੀ ਵਿਗੜਨ ਨਹੀਂ ਦਿੰਦੀਆਂ। ਇਨਸਾਨ ਨੂੰ ਆਪਣੀ ਨਜ਼ਰ ਵਿੱਚ ਚੰਗਾ ਹੋਣਾ ਚਾਹੀਦਾ ਹੈ, ਦੁਨੀਆ ਤਾਂ ਰੱਬ ਤੋਂ ਵੀ ਦੁਖੀ ਹੀ ਹੈ। ਸ਼ਕਤੀ ਦਿਖਾਉਣ ਦੇ ਲਈ ਗਿਆਨ ਦਾ ਹੋਣਾ ਜ਼ਰੂਰੀ ਹੈ। ਇਸੇ ਤਰ੍ਹਾਂ ਸਤਿਕਾਰ ਪਾਉਣ ਦੇ ਲਈ ਇੱਕ ਚੰਗੇ ਚਰਿੱਤਰ ਦਾ ਹੋਣਾ ਜ਼ਰੂਰੀ ਹੈ। ਕਿਸਮਤ ਵੀ ਉਹਨਾਂ ਨੂੰ ਹੀ ਬਾਦਸ਼ਾਹ ਬਣਾਉਂਦੀ ਹੈ ਜਿਨ੍ਹਾਂ ਵਿੱਚ ਕੁਝ ਕਰਨ ਦੀ ਹਿੰਮਤ ਹੁੰਦੀ ਹੈ। ਜ਼ਿੰਦਗੀ ਵੀ ਸੋਹਣੀ ਉਹਨਾਂ ਲਈ ਹੀ ਹੁੰਦੀ ਹੈ ਜਿਨ੍ਹਾਂ ਨੂੰ ਆਪਣੇ ਦੁੱਖ ਦਰਦਾਂ ਦਾ ਸਾਹਮਣਾ ਕਰਨਾ ਆਉਂਦਾ ਹੋਵੇ। ਜਦੋਂ ਸਿਰ ਤੇ ਜ਼ਿੰਮੇਵਾਰੀਆਂ ਦਾ ਬੋਝ ਹੁੰਦਾ ਹੈ ਤਾਂ ਫਿਰ ਘਰ ਦਾ ਨਿਕੰਮਾ ਪੁੱਤ ਵੀ ਜ਼ਿੰਮੇਵਾਰ ਹੋ ਜਾਂਦਾ ਹੈ। ਨਸ਼ਾ ਧਨ ਦੌਲਤ ਦਾ ਨਹੀਂ, ਕਾਮਯਾਬੀ ਦਾ ਹੋਵੇ ਤੇ ਜ਼ਿੱਦ ਪਿਆਰ ਦੀ ਨਹੀਂ, ਮੰਜ਼ਿਲ ਨੂੰ ਹਾਸਲ ਕਰਨ ਦੀ ਹੋਵੇ ਤਾਂ ਇਨਸਾਨ ਜ਼ਿੰਦਗੀ ਵਿੱਚ ਕਦੇ ਹਾਰਦਾ ਨਹੀਂ। ਜ਼ਿੰਦਗੀ ਵਿੱਚ ਇੰਨੇ ਸਮਰੱਥ ਬਣ ਜਾਓ ਕਿ ਕੋਈ ਕੁੜੀ ਭਾਵੇਂ ਹੀ ਰਿਜੈਕਟ ਕਰ ਦੇਵੇ, ਪਰ ਉਸ ਦਾ ਪਿਓ ਕਦੇ ਨਾ ਕਰੇ।
ਸਫਲਤਾ ਦਾ ਇਹੀ ਮੂਲ ਮੰਤਰ ਹੈ, ਦੂਜਿਆਂ ਦੀ ਬੁਰਾਈ ਨਾ ਕਰਨਾ, ਚੰਗੀ ਸੰਗਤ ਵਿੱਚ ਰਹਿਣਾ ਤੇ ਲਗਾਤਾਰ ਕੋਸ਼ਿਸ਼ ਕਰਦੇ ਰਹਿਣਾ। ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨਕਾਰਾਤਮਕ ਭਾਵਨਾਵਾਂ ਦਾ ਆਉਣਾ ਅਸਫਲਤਾ ਦੀ ਨਿਸ਼ਾਨੀ ਹੁੰਦੀ ਹੈ। ਇਹ ਹਮੇਸ਼ਾ ਯਾਦ ਰੱਖਿਓ ਕਿ ਚੰਗੇ ਦਿਨ ਲਿਆਉਣ ਲਈ ਮਾੜੇ ਸਮੇਂ ਨੂੰ ਜਿੱਤਣਾ ਹੀ ਪੈਂਦਾ ਹੈ। ਸਮਾਂ ਸਿਰਫ ਸਮੇਂ ਤੇ ਹੀ ਬਦਲਦਾ ਹੈ, ਪਰ ਇਨਸਾਨ ਕਿਸੇ ਵੀ ਸਮੇਂ ਬਦਲ ਸਕਦਾ ਹੈ। ਜ਼ਿੰਦਗੀ ਵਿੱਚ ਹਮੇਸ਼ਾ ਉਸ ਤੋਂ ਜ਼ਿਆਦਾ ਕਰੋ ਜਿੰਨਾ ਤੁਸੀਂ ਆਪਣੇ ਮਨ ਵਿੱਚ ਸੋਚ ਰਹੇ ਹੋ। ਇੱਛਾ ਕਿੰਨੀ ਵੀ ਛੋਟੀ ਕਿਉਂ ਨਾ ਹੋਵੇ, ਉਸ ਨੂੰ ਪੂਰਾ ਕਰਨ ਦਾ ਜਜ਼ਬਾ ਵੱਡਾ ਹੀ ਹੋਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।